PB 02 EH 2743। ਵੀਰਾਂ, ਦੇਖ ਲਓ ਜੀ, ਮੈਂ ਅੰਮ੍ਰਿਤਸਰ ਤੋਂ ਚੜ੍ਹਿਆ ਸੀ। ਆਹ ਦੇਖੋ, ਕੁਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ।
ਟਿਕਟ ਦਿਖਾ ਦਿਓ ਮਾੜੀ ਮਾੜੀ।
ਆਹ ਟਿਕਟ ਦੇਖ ਲਓ ਜੀ। ਆ ਜਲੰਧਰ ਆ ਕੇ ਬੱਸ ਖੜੀ ਹੈ ਜੀ, ਡਰਾਈਵਰ ਕੰਡਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਪਿੱਛੋਂ ਬੱਸ ਕੀ ਕਰਨਾ ਯਾਰ?
ਤੁਹਾਡੀ ਨਹੀਂ ਬਣਾ ਰਿਹਾ ਯਾਰ।
ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕੁਰਾਲੀ ਜਾਣਾ ਸੀ, ਅੰਮ੍ਰਿਤਸਰ ਤੋਂ ਚੱਲੀ ਹੈ ਬੱਸ।
ਕਿੰਨੇ ਵਜੇ ਬੱਸ ਇੱਥੇ ਪਹੁੰਚੀ ਹੈ?
8:40 ਤੇ ਅੰਮ੍ਰਿਤਸਰ ਤੋਂ ਚੱਲੀ ਹੈ ਜੀ।
ਅੱਛਾ ਜੀ।
265 ਰੁਪਿਆ ਟਿਕਟ ਕੱਟੀ ਹੈ ਕੁਰਾਲੀ ਦੀ ਉਹਨਾਂ ਨੇ।
ਦਿਖਾਓ ਟਿਕਟ।
PB 02 EH 2743। ਵੀਰਾਂ, ਦੇਖ ਲਓ ਜੀ, ਮੈਂ ਅੰਮ੍ਰਿਤਸਰ ਤੋਂ ਚੜ੍ਹਿਆ ਸੀ। ਆਹ ਦੇਖੋ, ਕੁਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ।
ਟਿਕਟ ਦਿਖਾ ਦਿਓ ਮਾੜੀ ਮਾੜੀ।
ਆਹ ਟਿਕਟ ਦੇਖ ਲਓ ਜੀ। ਆ ਜਲੰਧਰ ਆ ਕੇ ਬੱਸ ਖੜੀ ਹੈ ਜੀ, ਡਰਾਈਵਰ ਕੰਡਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਪਿੱਛੋਂ ਬੱਸ ਕੀ ਕਰਨਾ ਯਾਰ?
ਤੁਹਾਡੀ ਨਹੀਂ ਬਣਾ ਰਿਹਾ ਯਾਰ।
ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕੁਰਾਲੀ ਜਾਣਾ ਸੀ, ਅੰਮ੍ਰਿਤਸਰ ਤੋਂ ਚੱਲੀ ਹੈ ਬੱਸ।
ਕਿੰਨੇ ਵਜੇ ਬੱਸ ਇੱਥੇ ਪਹੁੰਚੀ ਹੈ?
8:40 ਤੇ ਅੰਮ੍ਰਿਤਸਰ ਤੋਂ ਚੱਲੀ ਹੈ ਜੀ।
ਅੱਛਾ ਜੀ।
265 ਰੁਪਿਆ ਟਿਕਟ ਕੱਟੀ ਹੈ ਕੁਰਾਲੀ ਦੀ ਉਹਨਾਂ ਨੇ।
ਦਿਖਾਓ ਟਿਕਟ।
ਪਾਣੀ 'ਚ ਉਤਰਨੀਆਂ ਪੈਣੀਆਂ ਸਾਰੀਆਂ।
PB 02 EH 2743। ਵੀਰਾ, ਦੇਖ ਲਓ ਜੀ, ਮੈਂ ਅੰਮ੍ਰਿਤਸਰ ਤੋਂ ਚੜਿਆ ਸੀ। ਆ ਦੇਖੋ, ਕਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ।
ਟਿਕਟ ਦਿਖਾ ਦਿਓ ਮਾੜੀ ਮਾੜੀ।
ਆ ਟਿਕਟ ਦੇਖ ਲਓ ਜੀ। ਆ ਜਲੰਧਰ ਆ ਕੇ ਬੱਸ ਖੜੀ ਹੈ ਜੀ, ਡਰਾਈਵਰ ਕੰਡਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਤੁਸੀਂ ਪਿੱਛੋਂ ਬੱਸ ਕੀ ਕਰਨਾ ਯਾਰ?
ਤੁਹਾਡੀ ਨਹੀਂ ਬਣਾ ਰਿਹਾ ਯਾਰ।
ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕਰਾਲੀ ਜਾਣਾ ਸੀ, ਅੰਮ੍ਰਿਤਸਰ ਤੋਂ ਚੱਲੀ ਹੈ ਬੱਸ।
ਕਿੰਨੇ ਵਜੇ ਬੱਸ ਇੱਥੇ ਪਹੁੰਚੀ ਹੈ?
8:40 ਤੇ ਅੰਮ੍ਰਿਤਸਰ ਤੋਂ।